ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤਿੰਨ ਪਸ਼ੂ ਵਿਖਾਵਾਂਗੇ ਤੇ ਤਿੰਨੇ ਚੰਗੇ ਆ ਕੱਦ ਕਾਠ ਵਾਲੇ। ਤੇ ਆਪਾਂ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਵੀਰ ਜੀ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਦਾ ਹੁੰਦਾ ਰਿਸਪੌਂਸ ਵੀਡੀਓ ਦਾ ਫਿਰ?
ਮੈਂ ਨਾ ਵੀਰ ਜੀ, ਮਾਲ ਹੀ ਨਹੀਂ ਆਪਣੇ ਕੋਲ ਇਕੱਠਾ ਹੁੰਦਾ, ਵੀਡੀਓ ਵਾਲੇ ਵੀਰ ਤੇ ਫੋਨ ਤੇ ਫੋਨ ਲਾਈ ਜਾਂਦੇ ਆ ਵੀ ਵੀਡੀਓ ਨਹੀਂ ਪਈ, ਵੀਡੀਓ ਨਹੀਂ ਪਈ। ਤੇ ਮਾਲ ਤੁਹਾਨੂੰ ਦੱਸਿਆ ਮੈਂ ਫਿਰ ਸੇਲ ਪਰਚੇਜ ਵਾਲੇ ਵੀਰ ਭਰਾ ਜ਼ਿਆਦਾ ਖੜਦੇ ਮੇਰੇ ਕੋਲੋਂ।
ਅੱਛਾ ਅੱਛਾ, ਠੀਕ ਹੈ ਠੀਕ ਹੈ
ਤੇ ਅੱਜ ਆਪਣੇ ਕੋਲ ਤਿੰਨ ਪਸ਼ੂ ਹੈਗੇ, ਮੈਂ ਕਿਹਾ ਚਲ ਪਾ ਲੈਂਦੇ ਵੀਡੀਓ 'ਚ।
ਠੀਕ ਜੀ।
ਹਾਂਜੀ ਹਾਂਜੀ ਵੀਰ ਜੀ, ਕਰੀਏ।
ਤੇ ਕਰੀਏ ਸ਼ੁਰੂਆਤ ਜੀ ਫਿਰ? ਆ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ ਤੇ ਇਹਨੂੰ ਆਪਾਂ ਦੁੱਧ ਦਾ ਡਰਮ ਹੀ ਕਹਿ ਸਕਦੇ ਆ।
ਅੱਛਾ ਜੀ,
ਇਹਨੇ ਸਟਾਰਟਿੰਗ ਹੀ ਵੀਰ ਜੀ ਬਾਰਾਂ ਤੇਰਾਂ ਕਿਲੋ ਤੋਂ ਸਟਾਰਟ ਕੀਤੀ ਆ, ਜੇ ਸਾਰੀ ਤੀਜੇ ਚੌਥੇ ਦਿਨ ਦੀ ਸੂਈ ਆ।
ਠੀਕ ਹੈ ਠੀਕ ਹੈ ਜੀ।
ਤੇ ਪਿਓਰ ਵੀਰ ਜੀ ਨੀਲੀ ਦੀ ਕੱਟੀ, ਮੈਂ ਨਾ ਕੋਈ ਸ਼ੱਕ ਨਹੀਂ।
ਅੱਛਾ ਜੀ। ਲਓ ਬਾਈ ਜੀ, ਫੀਮੇਲ ਕਾਫ ਆ ਗਿਆ ਜੀ।
ਥਣ ਵੀ ਥਣ ਵੀ ਇੱਕ ਗੁਲਾਬੀ ਜੇ, ਸਾਰਾ ਹੀ ਗੁਲਾਬੀ ਬਣਿਆ ਕੱਟੀ ਦੇ ਵਿੱਚ, ਸਾਰੇ ਚਾਰੇ ਪੈਰ ਧੋਤੇ, ਇਧਰ ਵੇਖੋ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲਾ ਕਿਸੇ ਨੇ ਵੀਰ ਨੇ ਭਰਾਇਆ।
ਤੇ ਥੱਲੇ ਥਣੀਆਂ ਦੇ ਚੱਡੇ ਦੇ ਉੱਤੇ ਵੀ ਨਿਸ਼ਾਨ ਹੈਗਾ, ਧੁੰਨ ਤੇ ਵੀ ਨਿਸ਼ਾਨ ਹੈਗਾ ਜੀ, ਹਰ ਇੱਕ ਚੀਜ਼ ਤੇ ਨਿਸ਼ਾਨ ਜੇ।
ਅੱਛਾ ਜੀ, ਠੀਕ ਹੈ ਠੀਕ ਹੈ।
ਚੰਗੀ ਤਰ੍ਹਾਂ ਲਾਗੋਂ ਕਰਕੇ ਵਿਖਾ ਦਿਓ।
ਲਓ ਬਾਈ ਜੀ, ਸੂਲ ਤੱਕ ਵੀ ਨਿਸ਼ਾਨੀ ਆਈ ਆ, ਵੇਖੋ ਆਹ ਹੁੰਦੀਆਂ ਜੀ ਨਸਲਾਂ।
ਹਾਂਜੀ ਹਾਂ।
ਠੀਕ ਜੀ।
ਤੇ ਇਹਦੇ ਕੋਲ ਵੀਰ ਜੀ ਮੰਨ ਲਓ ਸਟਾਰਟਿੰਗ ਹੀ ਬਾਰਾਂ ਤੇਰਾਂ ਕਿਲੋਆਂ ਤੋਂ ਪੰਦਰਾਂ ਸੋਲਾਂ ਕਿਲੋ ਝੋਟੀ ਨੇ ਇਹਨੇ ਦੁੱਧ ਦੇਣਾ ਹੀ ਦੇਣਾ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਤੇ ਨਸਲਾਂ ਦਾ ਇੱਥੋਂ ਹੀ ਪਤਾ ਲੱਗਦਾ, ਬਾਕੀ ਆਪਾਂ ਖੋਲ ਕੇ ਵੀਰ ਭਰਾਵਾਂ ਨੂੰ ਵਿਖਾਉਂਦੇ ਆ।
ਲਓ ਬਾਈ ਜੀ, ਦੂਜਾ ਸੂਆ ਸੂਈ ਆ।
ਤੇ ਟਾਈਮ ਵੀਰ ਜੀ ਅਜੇ ਕੁਝ ਵੀ ਨਹੀਂ ਹੋਇਆ, ਹਿਸਾਬ ਨਾਲ ਸਾਢੇ ਬਾਰਾਂ ਵਜੇ ਦਾ ਟਾਈਮ ਹੈ, ਸ਼ਾਮਾਂ ਨੂੰ ਤੇ ਹਿਸਾਬ ਨਾਲ ਤੁਰਿਆ ਨਹੀਂ ਜਾਂਦਾ ਝੋਟੀ ਕੋ ਚੱਡਾ ਲੈ ਕੇ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਤੇ ਸਵੇਰੇ ਫਿਰ ਕਿੰਨੇ ਵਜੇ ਚਵਾਈ ਕੀਤੀ ਆਪਾਂ?
ਸਵੇਰੇ ਵੀਰ ਜੀ ਆਪਣੀ ਹੁੰਦੀ ਜੀ ਸਾਢੇ ਕੁ ਪੰਜ ਛੇ ਵਜੇ ਦੇ ਲਾਗੇ ਬੰਨੇ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਲਓ ਜੀ, ਸਾਢੇ ਪੰਜ ਛੇ ਵਜੇ ਚਵਾਈ ਹੋਈ ਆ ਤੇ ਇਸ ਟਾਈਮ ਸਾਢੇ ਬਾਰਾਂ ਦੇ ਲਾਗੇ ਫਿਰ ਟਾਈਮ ਆ ਤੇ ਸ਼ਾਮਾਂ ਤੱਕ ਐਂ ਬਾਈ ਕਹਿੰਦਾ ਕਿ ਫਸ ਜਾਂਦੀਆਂ ਵਾ। ਕਰੋ ਚੈੱਕ ਬਾਕੀ ਥਣ ਭਾਂਡਾ ਬਹੁਤ ਹੀ ਚੰਗਾ,
ਆਹ ਝੋਟੀ ਵੀਰ ਜੀ ਕਿਤੇ ਨਿੰਦਣ ਵਾਲੀ ਨਹੀਂ, ਵੇਖੋ ਕੱਦ ਕੱਦ ਕੇ ਬੰਦੇ ਦੇ ਸਿਰ ਜਿੱਡੀ ਉੱਚੀ ਝੋਟੀ ਹੈ।
ਬਿਲਕੁਲ ਰੰਗ ਜੈਡ ਬਲੈਕ ਆ ਗਈ ਜੇ। ਦੁੱਧ ਦਾ ਡਰਾਮੀ ਆ ਬਾਈ ਕਹਿੰਦਾ, ਤੇ ਚੱਡੇ ਤੇ ਜਿਹੜੀਆਂ ਅੱਖਾਂ ਵਾਲਾ ਕਹਿ ਦਿੰਦੇ ਆਪਾਂ ਚੱਡਾ, ਉਹ ਵੀ ਲਾਗੇ ਤੋਂ ਆਪਾਂ ਦਿਖਾਉਂਦੇ ਆ। ਇਹ ਵੀ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ। ਤੇ ਪੰਦਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਕੱਢੂਗੀ। ਦੂਜਾ ਸੂਆ।
ਪੰਦਰਾਂ ਤੋਂ ਬਾਹਰ ਚੱਲ ਜਾਣਾ ਵੀਰ ਜੀ ਇਹਨੇ, ਪੰਦਰਾਂ ਸੋਲਾਂ ਕਿਲੋ ਦੁੱਧ ਹੱਥ ਕੇ ਭਰੂਗੀ ਝੋਟੀ।
ਠੀਕ ਹੈ ਠੀਕ ਹੈ।
ਗਾੜ ਕਿੰਨੀ?
ਗਾੜ ਵੀਰ ਜੀ ਇਹਦੇ ਤਿੰਨ ਕਿਲੋ ਦੇ ਲਾਗੇ ਬੰਨੇ ਮੇਰੇ ਖਿਆਲ ਨਾਲ ਗਾੜ ਹੀ ਹੋਣੀ। ਹੁਣ ਢਾਈ ਕਿਲੋ ਗਾੜ ਹੋਊਗੀ, ਮੰਨ ਲਓ ਦੁੱਧੋਂ ਤੁਰ ਪਈ ਤੇ ਤਿੰਨ ਕਿਲੋ ਗਾੜ ਹੋ ਜਾਣੀ ਮੇਰੇ ਖਿਆਲ ਨਾਲ।
ਅੱਛਾ ਜੀ, ਠੀਕ ਹੈ। ਲਓ ਬਾਈ, ਇੱਧਰਲੀ ਸਾਈਡ ਤੋਂ ਦਿਖਾਓ ਯਾਰ, ਅੱਖਾਂ ਵਾਲਾ ਚੱਡਾ, ਕਰੋ ਚੈੱਕ।
ਇਧਰ ਵੇਖੋ ਵੀਰ ਜੀ ਬਿੰਦੀਆਂ ਵਾਲਾ
ਆਹ ਹੁੰਦੀਆਂ ਜੀ ਨਿਸ਼ਾਨੀਆਂ ਦੁੱਧ ਵਾਲੇ ਪਸ਼ੂ ਦੀਆਂ।
ਯਾਰ ਐ ਵੀਰ ਜੀ ਥਣ ਕਿਤੇ ਕੁੜੀ ਜਿਵੇਂ ਵਿਰਲਾਂ ਦੇ ਆਪ ਘੜ ਘੜ ਕੇ ਕਿਤੇ ਲਾਏ ਹੁੰਦੇ, ਤੇ ਚਵਾਲ ਪਸਮਾ ਦੀ ਤੇ ਕਿਤੇ ਕਿਆ ਹੀ ਬਾਤਾਂ।
ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਜੀ, ਪਿੱਠ ਪੁੜੇ ਦਾ ਵੀ ਦਿਖਾਉਂਦੇ ਆਪਾਂ, ਬਹੁਤ ਹੀ ਚੰਗਾ ਪਿੱਠ ਪੁੜਾ ਲੱਗਾ ਵਾ।
ਤੇ ਬਾਈ ਇਹਦਾ ਹਰ ਮੁੱਲ?
ਮੁੱਲ ਵੀਰ ਜੀ ਝੋਟੀ ਦੇ ਆਂਦੀ ਮੈਨੂੰ ਡੇਢ ਤੋਂ ਘੱਟ ਨਾ ਵੇਚ, ਤੇ ਆਪਾਂ ਤੁਹਾਨੂੰ ਪਤਾ ਫਿਰ ਫਿਕਸ ਵਾਲੇ ਪਾਸੇ ਆ ਜਾਣਾ।
ਹਾਂਜੀ ਹਾਂਜੀ ਹਾਂਜੀ।
ਇੱਕੋ ਹੀ ਰੇਟ ਵੀਰ ਜੀ ਮੁੱਲ, ਭਾਵੇਂ ਜਾਂ ਦੋ ਕਰਾ ਲਓ ਭਾਵੇਂ ਡੇਢ ਕਰਾ ਲਓ, ਤੇ ਜੋ ਲੈ ਹੀ ਲੈਣਾ ਆਪਾਂ ਇੱਕ ਤੀਹ ਦੀ ਝੋਟੀ ਦੇ ਦਈਏ।
ਅੱਛਾ ਜੀ। ਇੱਕ ਤੀਹ ਦੀ ਕਰੀਏ ਥੋੜਾ ਬਹੁਤਾ ਮਾਣ।
ਹਾਂਜੀ ਕਰ ਦਈਏ ਜੀ ਵੀਰ ਜੀ, ਇੱਕ ਅਠਾਈ ਦੀ ਦੇ ਦਾਂਗੇ, ਦੋ ਸੌ ਰੁਪਈਆ ਛੋਟ, ਦੋ ਹਜ਼ਾਰ ਛੱਡ ਦਾਂਗੇ।
ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਪੰਦਰਾਂ ਸੋਲਾਂ ਲੀਟਰ ਵਾਲੀ ਝੋਟੀ ਆ ਤੇ।
ਡੇਢ ਦੀ ਵੀਰ ਜੀ, ਡੇਢ ਦੀ ਜਿੱਥੇ ਮਰਜ਼ੀ ਝੋਟੀ, ਡੇਢ ਦੀ ਜਿੱਥੇ
ਇਹ ਕਿਉਂ ਮੜੀ?
ਠੀਕ ਹੈ ਠੀਕ ਹੈ ਜੀ।
ਮਰਜ਼ੀ ਖਿਲਾਰ ਕੇ ਵੇਚ ਦਈਏ।
ਤੇ ਲਓ ਬਾਈ ਜੀ, ਕਰਮ ਵਾਲੀ ਬਹੁਤ, ਇਹਦੇ ਨਾਲਾਂ ਨੂੜਾਂ ਵੀ ਚੱਡੇ ਦੇ ਹੈਗੀਆਂ ਜੀ।
ਯਾਰ ਪਛਾਣ ਕਰਾ ਲਓ।
ਕੋਈ ਨਹੀਂ, ਕੋਈ ਨਹੀਂ, ਕੋਈ ਦੇਖਣੀ ਦਈ ਹੈਗੀ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਉਨੀ ਅੱਗੇ ਨੂੰ ਬਣੀ ਆ ਤੇ ਉਨੀ ਪਿੱਛੇ ਨੂੰ, ਸੂਲ ਦਾ ਕੀ ਲਾਇਆ ਇਹਨੇ ਵੀ। ਤੇ ਬਾਈ ਇਹਦਾ ਮੁੱਲ ਦੱਸਤਾ ਆਪਾਂ ਨਾ।
ਹਾਂਜੀ ਹਾਂਜੀ
ਲਓ ਬਾਈ, ਇੱਕ ਲੱਖ ਅਠਾਈ ਹਜ਼ਾਰ ਦੀ ਤੇ ਦੋ ਸੌ ਰੁਪਏ ਦਾ ਛੋੜ।
ਇੱਕ ਅਠਾਈ।
ਹਾਂਜੀ।
ਇੱਧਰ ਆਪਣੇ ਸਰਪੰਚ ਸਾਹਿਬ ਬੈਠੇ, ਉਹ ਵੀ ਦਿਖਾਉਂਦੇ ਆਪਾਂ।
ਆ ਨਗੀਨਾ ਹੀ।
ਤੇ ਦੱਸਿਓ ਭਾਜੀ ਆ ਝੋਟੀ ਬਾਰੇ।
ਇਹ ਵੀਰ ਜੀ ਪਹਿਲਾ ਸੂਆ ਪਲੂਣ ਝੋਟੀ ਆ, ਅਜੇ ਚਾਰ ਦੰਦ ਆ।
ਅੱਛਾ ਜੀ।
ਤੇ ਐ ਕਿਤੇ ਚਲੋ ਵੀਰ ਜੀ ਇਹਦਾ ਬੱਚਾ ਥੋੜਾ ਜਿਹਾ ਆਪਣੇ ਕੋਲ ਉੱਚਾ ਹੋ ਗਿਆ ਵਾ, ਮਹੀਨੇ ਤੋਂ ਤਾਂ ਹੀ ਟੱਪ ਗਿਆ, ਡੇਢ ਦਾ ਲਾ ਲੇ ਕੋਈ, ਤੇ ਮਤਲਬ ਦੋ ਦਾ ਨਹੀਂ ਅਜੇ ਹੋਇਆ, ਡੇਢ ਕੁ ਦਾ ਲਾ ਕੇ ਚੱਲੋ।
ਅੱਛਾ ਜੀ। ਸੇ ਸਿੰਘ ਹਿਲਦੇ ਬਾਈ ਇਹਦੇ?
ਹਾਂਜੀ ਮਾੜੇ ਮਾੜੇ ਜੀ, ਨਾਰਮਲ ਜੇ। ਹਾਂਜੀ ਤੇ ਬਾਕੀ ਫੇਸ ਕੁਆਲਿਟੀ ਵੀਰ ਜੀ ਵੇਖੋ, ਪਿੱਠ ਪੁੜਾ ਵੇਖੋ, ਕਿਤੇ ਬੰਦੇ ਦੇ ਸਿਰ ਜਿੱਡੀ ਉੱਚੀ ਝੋਟੀ ਆ।
ਠੀਕ ਹੈ ਠੀਕ ਹੈ। ਲਓ ਜੀ, ਮੀਣੀ ਆ ਗਈ ਤੇ ਸਿੰਘ ਸੁੰਗ ਬਹੁਤ ਹੀ ਚੰਗਾ ਆ ਗਿਆ ਵੇਖੋ। ਸਹੀ ਗੱਲ ਸਹੀ ਗੱਲ।
ਤੇ ਇਸ ਟਾਈਮ ਵੀਰ ਜੀ ਇਹਦੇ ਕੋਲ ਬਾਰਾਂ ਕਿਲੋ ਗਿਆਰਾਂ ਕਿਲੋ ਦੁੱਧ ਠੰਡਾ ਕਰਕੇ ਤਿਆਰ ਹੋਊਗਾ ਜੀ। ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ ਠੀਕ ਹੈ।
ਖੋਲੋ ਸ਼ਾਹ ਜੀ।
ਲਓ ਵੀ ਕਰੋ ਚੈੱਕ ਜਰਾ।
ਬਾਕੀ ਵੀਰ ਜੀ ਇਹਦੇ ਚੱਡੇ ਤੇ ਤੇ ਐਂ ਜੇ ਜਿਵੇਂ ਨਾ ਬਿਜਲੀ ਘਰ ਹੀ ਬਣਾਇਆ ਹੁੰਦਾ ਆਪ ਹੀ, ਉਹਦੀਆਂ ਗੁੰਝਲਾਂ ਹੀ ਪਈਆਂ ਹਿਸਾਬ ਨਾਲ ਨਾੜਾਂ ਦੀਆਂ।
ਠੀਕ ਹੈ ਠੀਕ ਹੈ ਜੀ। ਜਾਲ ਹੀ ਵਿਛਿਆ ਤੇ ਉਹ ਵੀ ਦਿਖਾਉਂਦੇ ਆ ਤੇ ਕਰਾਉਂਦੇ ਆ ਦਰਸ਼ਨ।
ਤੇ
ਲਓ ਬਾਈ ਜੀ, ਕਰੋ ਚੈੱਕ।
ਸੱਜਰ ਨੇ ਝੋਟੀ ਨੇ ਬੜਾ ਦੁੱਧ ਦਿੱਤਾ ਜੇ, ਥੋੜਾ ਸਾਂਭ ਨਹੀਂ ਹੋਈ ਬੰਦਿਆਂ ਕੋਲ ਜਿਨ੍ਹਾਂ ਨੇ ਲਿਆਂਦੀ ਸੀਗੀ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਤੇ
ਲਓ ਜੀ, ਕਰੋ ਚੈੱਕ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਪੇਟ ਪੁੜੇ ਦੇ ਵੀ ਚੰਗੀ ਤੇ ਹੈ ਵੀ ਵਿਣੀ ਆ। ਤੇ ਇਹਨੇ ਸੱਜਰ ਨੇ ਦੁੱਧ ਬਾਈ ਕਹਿੰਦਾ ਕਿ ਚੰਗਾ ਭਰਿਆ। ਹੁਣ ਮੌਕੇ ਤੇ ਜਿਹੜਾ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਤਿਆਰ ਆ ਤੇ ਥਣ ਵੀ ਐਨ ਕੱਲਾ ਕੱਲਾ ਕੁੜੀਆ ਘੜਿਆ ਪਿਆ ਵਾ। ਇੱਧਰ ਬਾਈ ਹੁਣੀ ਹੋਰ ਵੀ ਪਹੁੰਚੇ ਆ ਸ਼ੇਰੇ ਬਾਈ ਦੇ ਕੋਲ। ਲਓ ਜੀ, ਬਾਕੀ ਆਪਾਂ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਕਿਹਾ ਤੇ ਚੱਡੇ ਤੇ ਜਿਹੜੀਆਂ ਨਾੜਾਂ ਨੂੜਾਂ ਵਾ ਉਹ ਵੀ ਦਿਖਾਉਂਦੇ ਆਪਾਂ। ਇਹ ਇਹ ਦੂਜਾ ਸੂਆ ਸੂਈ ਬਾਈ?
ਨਾ ਨਾ ਪਹਿਲਾਂ ਪਹਿਲਾਂ ਭਾਜੀ
ਪਹਿਲਾ ਹੀ ਆ ਜੀ।
ਪਹਿਲਾ ਚਾਰ ਦੰਦ।
ਚੌਗੀ ਦੰਦੀ ਅਜੇ ਤੇ।
ਚਾਰ ਦੰਦ ਝੋਟੀ ਆ।
ਹਾਂਜੀ
ਲਓ ਜੀ, ਪਹਿਲਾਂ ਨੇ ਦੁੱਧ ਚੰਗਾ ਕੱਢਿਆ ਤੇ ਦੂਜੇ ਸੂਏ ਨੂੰ ਇਹਨੇ ਡੱਕੇ ਲਾ ਦੇਣੇ ਆ। ਤੇ ਕਰੋ ਚੈੱਕ ਬਾਕੀ ਦੀ ਥਣ ਭਾਂਡਾ ਤੇ ਨਾੜਾਂ ਨੂੜਾਂ ਜਿਹੜੀਆਂ ਵਾ ਐਨ ਜਾਲ ਵਿਛਿਆ ਪਿਆ।
ਨਾੜਾਂ ਦੇ ਗੁੰਝਲਾਂ ਪਈਆਂ ਹਿਸਾਬ ਨਾਲ। ਇਧਰੋਂ ਵਿਖਾਓ, ਚੱਲ ਪੁੱਤ ਪਿੱਛੇ ਇਧਰੋਂ ਵਿਖਾ।
ਲਓ ਬਾਈ, ਇੱਧਰਲੀ ਸਾਈਡ ਤੋਂ ਵੀ ਕਰ ਸਕਦੇ ਤੁਸੀਂ ਚੈੱਕ।
ਆਵੇ ਮਗਰਲੇ ਥਣਾਂ 'ਚ
ਥੋੜ੍ਹਾ ਜਿਹਾ ਡਰਦੀ ਸਾਡੇ ਕੋਲੋਂ, ਨਹੀਂ ਤੇ ਜਾਲ ਹੀ ਵਿਛਿਆ ਪਿਆ ਦੋਵਾਂ ਸਾਈਡਾਂ ਤੇ।
ਇਹ ਵੀਰ ਜੀ ਚਵਾ ਪਸਮਾ ਕੇ ਤੇ ਕੁੜੀ ਆ ਦੋ ਦੀ ਮੋਟਰ ਹੀ ਲੱਗੀ ਆ। ਤੇ ਹਾਂਜੀ
ਠੀਕ ਹੈ ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਨਾ ਬਾਈ ਯਾਰ?
ਇਹ ਕਿਉਂ ਮੜੀ?
ਮੁੱਲ ਵੀ ਜੀ ਇਹ ਸੱਜਰ ਝੋਟੀ ਆਈ ਜੇ ਦੋ ਪੰਦਰਾਂ ਦੀ।
ਅੱਛਾ ਜੀ।
ਹਾਂਜੀ ਤੇ ਮੇਰੇ ਖਿਆਲ ਨਾਲ ਅਗਲੇ ਸੂਏ ਨੂੰ ਚਲੋ ਤੁਹਾਨੂੰ ਪਤਾ ਭਾਅ ਬਾਜ਼ਾਰ ਵੀ ਹੋਰ ਵੀ ਉੱਚੇ ਹੋ ਜਾਣੇ ਆ, ਤੇ ਝੋਟੀ ਤਿੰਨ ਸਾਢੇ ਤਿੰਨ ਦੀ ਜਿੱਥੇ ਮਰਜ਼ੀ ਕੋਈ ਵੀਰ ਭਰਾ ਖਿਲਾਰ ਕੇ ਵੇਚ ਲੈ ਇਹਨੂੰ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ ਢਾਈ ਦੀ ਝੋਟੀ ਫੇਰ ਆਪ ਹੀ ਲੈ ਲਾਂਗੇ।
ਅੱਛਾ ਜੀ, ਇਹ ਵੀ ਗੱਲ ਹੈਗੀ।
ਹਾਂਜੀ, ਇਹ ਵੀ ਗੱਲ ਹੈਗੀ ਜੇ। ਇਹ ਵੀਰ ਜੀ ਇਸ ਟਾਈਮ ਤੇ ਆਪਾਂ ਦੇ ਦਈਏ ਇੱਕ ਚਾਲੀ ਦੀ, ਮੰਗਣ ਨੂੰ ਜੋ ਮਰਜ਼ੀ ਮੰਗੀਏ।
ਲਓ ਵੀ ਕਰੀਏ ਥੋੜਾ ਬਹੁਤਾ।
ਕਰ ਦਈਏ ਜੇ ਇੱਕ ਤੀਹ ਦੀ ਵੀਰ ਜੀ, ਹਾਂ ਨਾ ਦੇਣੀ ਆ, ਦੋ ਸੌ ਰੁਪਈਆ ਛੋਟ ਹੀ ਕਰਨੀ ਜੇ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇੱਕ ਲੱਖ ਤੇ ਤੀਹ ਹਜ਼ਾਰ ਤੇ ਪਿੱਛੇ ਫੀਮੇਲ ਕਾਫ ਆ।
ਫੀਮੇਲ ਕਾਫ ਵਿਖਾ ਦਿਓ ਮਗਰ, ਜੇ ਮਹੀਨੇ ਤੋਂ ਟੱਪ ਮਹੀਨੇ ਤੋਂ ਟੱਪ ਗਿਆ ਥੋੜਾ ਜਿਹਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਇਹ ਵੀ ਦੁੱਧ ਦਾ ਡਰਾਮੇ ਆ ਤੇ ਦੂਜੇ ਸੂਏ ਨੂੰ ਤੇ ਲੈਣੀਆਂ, ਲਾਭ ਕਰੇ ਮਹਾਰਾਜ ਜਿੰਨੇ ਖਰੀਦਣੀਆਂ।
ਮੈਂ ਨਾ ਢਾਈ ਵੀਰ ਜੀ, ਮੇਰੇ ਤੋਂ ਹੀ ਭਾਵੇਂ ਫੜ ਲੈ ਕੋਈ ਵੀਰ ਭਰਾ।
ਅੱਛਾ ਜੀ, ਬਹੁਤ ਹੀ ਚੰਗੇ ਕੱਦ ਕਾਠ ਵਾਲੀ ਆ। ਤੇ ਆਜੋ ਬਈ ਹੁਣ ਤੀਜੇ ਨੰਬਰ ਤੇ।
ਇਹ ਵੀਰ ਜੀ ਛੇ ਮਹੀਨੇ ਦੀ ਗੱਭਣ, ਚੈੱਕ ਪਾਸ ਜੇ, ਤੇ ਛੇ ਲੀਟਰ ਹੀ ਇਹਦੇ ਕੋਲ ਦੁੱਧ ਜੇ, ਦੂਜਾ ਸੂਆ ਲਾ ਲੇ ਕੋਈ, ਤੀਜਾ ਲਾ ਲੇ ਵੀਰ ਭਰਾ।
ਅੱਛਾ ਜੀ,
ਬਾਕੀ ਆਪਾਂ ਖੋਲ ਕੇ ਵਿਖਾ ਦਿੰਨੇ ਆ ਵੀ।
ਠੀਕ ਹੈ, ਠੀਕ ਹੈ ਜੀ। ਲਓ ਵੀ ਕਰੋ ਚੈੱਕ।
ਖੋਲ ਹਰਪਾਲ।
ਬਾਕੀ ਆਹ ਚੀਜ਼ ਬਾਈ ਦਿਖਾ ਇੱਕ ਨਾ, ਆਹ ਹੁੰਦੀਆਂ ਬਾਈ ਨਿਸ਼ਾਨੀਆਂ ਦੁੱਧ ਵਾਲੇ ਪਸ਼ੂ ਦੀਆਂ। ਬਈ ਸੱਜਰ ਦੇ ਹਰ ਕਿੰਨਾ ਭਰਿਆ?
ਬਿਲਕੁਲ ਪਤਲੀ ਚਮੜੀ ਵੀਰ ਜੀ। ਇਹਦੇ ਵਿੱਚ ਜੀ ਸੱਜਰ ਨੇ ਬਾਰਾਂ ਲੀਟਰ ਦੁੱਧ ਕਹਿੰਦੇ ਦਿੰਦੇ ਰਹੇ ਘਰ ਵਾਲੇ।
ਅੱਛਾ ਅੱਛਾ ਜੀ। ਲਓ ਜੀ, ਛੇ ਮਹੀਨੇ ਦੀ ਚੈੱਕ ਪਾਸ ਤੇ ਛੇ ਲੀਟਰ ਦੁੱਧ ਇਹਦੇ ਕੋਲ। ਬਾਕੀ ਥਣ ਭਾਂਡਾ ਵੀ ਕਰ ਸਕਦੇ ਤੁਸੀਂ ਚੈੱਕ, ਐਨ ਕੱਲਾ ਕੱਲਾ ਥਣ ਇਹਨੂੰ ਵੀ ਲੱਗਾ ਤੇ ਹੈ ਵੀ ਪਤਲੇ ਚੰਮ ਵਾਲੀ ਆ।
ਘੁਮਾ ਲਾ।
ਤੇ ਚਲੋ ਕਿਸੇ ਵੀਰ ਭਰਾ ਨੇ ਸਾਂਭ ਥੋੜੀ ਘੱਟ ਕੀਤੀ ਏ,
ਹੂੰ, ਲੱਸੀ ਰਹਿ ਗਈ ਥੋੜੀ ਜਿਹੀ।
ਦੇਸੀ ਰਹਿ ਗਈ ਆ, ਬਾਕੀ ਹੈ ਪਤਲੇ ਚੰਮ ਵਾਲੀ ਆ। ਹੈਂ ਨਾਗ ਵਾਂਗੂ ਲਿਸ਼ਕਦੀ। ਤੇ ਬਾਈ ਆ ਵੀ ਪਸ਼ੂਆਂ ਦੇ ਆਂਦੇ ਵੀ ਇਹ ਵੀ ਗੁਣ ਹੁੰਦੇ ਆ।
ਅਹ ਕਿਸ ਤਰ੍ਹਾਂ ਵੀਰ ਜੀ?
ਆਹ ਵੇਖੋ ਮਤਲਬ ਲੱਗ ਗਿਆ ਉਹ।
ਹੱਡੀ ਦੇ?
ਹਾਂ, ਤੇ ਆਹ ਵਾਲੀ ਚੀਜ਼ ਦੇ ਵੀ
ਹਾਂਜੀ, ਸਿੰਗਲ ਹੱਡੀ ਦੇ।
ਆਹ।
ਜਿਹੜੇ ਮਸਲ ਦੀ ਦੇ ਆ।
ਮਸਲ ਦੀ ਤੇ ਜਿਹੜੇ।
ਅੱਛਾ ਅੱਛਾ, ਨਹੀਂ ਹੁੰਦਾ ਵੀ ਜੀ, ਇਹ ਪਤਲੇ ਚੰਮ ਦੀ ਨਿਸ਼ਾਨੀ ਹੁੰਦੀ ਨਾ, ਪਤਲਾ ਵਾ ਬਿਲਕੁਲ, ਤਾਂ ਕਰਕੇ ਅੰਦਰੋਂ ਮੰਨ ਲਓ ਚੀਜ਼ ਝਾਕਦੀ ਆ।
ਹਾਂ, ਹੁਣ ਇੱਕ ਵੀਰ ਜੀ ਆਪਾਂ ਬਣਾ ਕੇ ਆਏ ਚਿੰਤਕੋਟ, ਉਹਨੇ ਦੱਸਿਆ ਸੀ।
ਅੱਛਾ ਜੀ, ਨਹੀਂ ਨਹੀਂ, ਪਤਲੇ ਮੰਨ ਲਓ ਵੀ ਪਤਲੀ ਚਮੜੀ ਹੈ ਨਾ, ਤੇ ਉਹਦੇ ਨਾਲ ਮੰਨ ਲਓ ਵੀ ਸਾਰਾ ਦੀਦਾ ਵਾ।
ਹਾਂਜੀ, ਠੀਕ ਹੈ, ਠੀਕ ਹੈ। ਕਹਿੰਦਾ ਆਹ ਚੀਜ਼ਾਂ ਬਹੁਤ ਘੈਂਟ ਹੁੰਦੀਆਂ ਆਹ ਦੁੱਧ ਵਾਲੇ ਪਸ਼ੂ ਦੀਆਂ।
ਅੱਛਾ ਅੱਛਾ, ਚਲੋ ਉਹ ਵੀਰ ਆਪਣੇ ਤੋਂ ਜ਼ਿਆਦਾ ਸਿਆਣਾ ਵਾ ਥੋੜਾ।
ਹਾਂਜੀ ਹਾਂਜੀ, ਚਲੋ ਬਾਕੀ ਵੀ ਸਾਰੇ ਹਨਾ ਸਿਆਣੇ,
ਹੂੰ, ਨਾਲੇ ਮਾਲ 'ਚ ਰਹਿੰਦਾ ਹੋਰ ਹਾਂ।
ਹਾਂਜੀ ਹਾਂਜੀ, ਆਪੋ ਆਪਣੀ ਆਪੋ ਆਪਣੀ ਸਮਝ ਜੇ।
ਤੇ ਉਹਦੇ ਕੋਲ ਘੱਟੋ ਘੱਟ ਵੀ ਮੇਰੇ ਨਾਲ ਪੱਚੀ ਤੀਹ ਤੇ ਆਪਣੇ ਪਸ਼ੂ ਹੀ ਆ ਤੇ।
ਹਾਂਜੀ ਹਾਂਜੀ, ਉਹਦੇ ਕੋਲ ਵੀਰ ਕੋ ਮਾਲ ਬਥੇਰਾ, ਆਪਣਾ ਘਰ ਵਾਲਾ ਹੀ ਮਾਲ।
ਹੂੰ, ਤੇ ਬਾਈ ਇਹਦਾ ਮੁੱਲ ਫਿਰ ਦੱਸੀਏ ਆਪਾਂ।
ਇਹਦਾ ਮੁੱਲ ਵੀਰ ਜੀ ਜੋ ਮਰਜ਼ੀ ਕਰਾ ਲਓ, ਭਾਵੇਂ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਇੱਕੋ ਹੀ ਗੱਲ ਆ।
ਹਾਂਜੀ।
ਹਾਂ ਨਾ ਹੀ ਆਪਾਂ ਬਾਹਠ ਹਜ਼ਾਰ ਦੀ ਦੇਣੀ, ਦੋ ਸੌ ਰੁਪਈਆ ਛੋੜ।
ਅੱਛਾ ਜੀ।
ਹਾਂਜੀ
ਲਓ ਬਾਈ ਜੀ, ਕੱਦ ਕਾਠ ਚੰਗਾ ਤੇ ਜਿਹੜਾ ਵੀਰ ਭਰਾ ਸਾਂਭ ਲੂਗਾ ਤੇ ਇਹ ਵੀ ਨਜ਼ਾਰੇ ਲਾਟੇ ਨੂੰ ਲੱਗੇ ਰਹਿਣੇ। ਬਾਕੀ ਹੈ ਇਹ ਵੀ ਕਮੇਟੀ ਆ।
ਹਾਂਜੀ, ਇਹ ਵੀਰ ਜੀ ਮੰਨ ਲਓ ਵੀ ਦੋ ਮਹੀਨੇ ਮਗਰੋਂ ਬੰਦਾ ਛੱਡ ਵੀ ਦਵੇ ਤੇ ਫੇਰ ਸੱਜਰ ਹੋ ਜਾਣੀ ਹੈ।
ਹਾਂਜੀ, ਆ ਦੋ ਮਹੀਨੇ ਹਨਾ, ਦੋ ਮਹੀਨੇ ਸਾਂਭਣਾ ਪੈਣਾ, ਦੋ ਮਹੀਨੇ ਦੇ ਅੰਦਰ ਖਰਚਾ ਕੱਢ ਦੇਣਾ ਆਪਣਾ।
ਹਾਂ, ਦੋ ਮਹੀਨੇ ਮੁੜ ਕੇ ਛੱਡ ਵੀ ਦਵੇ, ਖਰਚਾ ਕੱਢ ਦੇਣਾ। ਜੇ ਦੁੱਧ ਛੇ ਕਿਲੋ ਦੇਈ ਜਾਂਦੇ ਜੀ।
ਹੂੰ, ਤੇ ਫੈਂਟ ਵੀ ਚੰਗੀ ਹੋਣੀ ਇਹਦੀ।
ਹਾਂਜੀ ਹਾਂਜੀ, ਇਹਦਾ ਛੇ ਕਿਲੋ ਹਿਸਾਬ ਨਾਲ ਬਾਰਾਂ ਕਿਲੋ ਮਾਲਕਾ ਜੇ
ਠੀਕ ਆ। ਤੇ ਇੱਧਰ ਫੇਰ ਇੱਕ ਨਾ ਬਾਈ ਦਿਖਾਇਓ ਮੀਣੀ ਝੋਟੀ ਤੇ ਕਰੋ ਚੈੱਕ, ਐਂ ਜਿਸ ਤਰ੍ਹਾਂ ਲਾਏ ਹੁੰਦੇ ਕਲਿੱਪ ਜੇ, ਤੇ ਥਣ ਵੀ ਐਨ ਕੱਲਾ ਕੱਲਾ ਸਾਰੀ ਸਾਈਡ ਤੋਂ ਚੌਵਾਂ ਸਾਈਡਾਂ ਤੇ।
ਖਿੱਚ ਮੜੀ ਐ ਨੂੰ ਖਿੱਚੀ।
ਦੁੱਧ।
ਲੋ ਕਰੋ ਚੈੱਕ, ਪੰਡਾਂ ਪਾਜੂਗੀ ਸ਼ਾਮਾਂ ਤੱਕ। ਤੇ ਹਜੇ ਟਾਈਮ ਸਾਢੇ ਬਾਰਾਂ ਦਾ ਹੋਇਆ ਵਾ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।